ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਮੱਝਾਂ ਦੋਵੇਂ ਗੱਭਣਾਂ ਵਾ, ਗਾਵਾਂ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੇਖਿਆ ਜੀ।
ਤੇ ਅੱਜ ਫਿਰ ਭਾਅ ਜਾਇਜ਼ ਹੀ ਆ ਫਿਰ?
ਹਾਂਜੀ, ਭਾਅ ਜਾਇਜ਼ ਹੁੰਦੇ ਆਪਣੇ ਤੁਹਾਨੂੰ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਸਿੰਘ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
98147 ਤੇ 99325।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਇਹ ਝੋਟੀ ਆ, ਇਤਾਂ ਹੀ ਕਰ ਲਈਏ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਵੀਰ ਜੀ ਦੂਜਾ ਸੂਆ ਸੂਣੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਹੱਲੇ?
ਅਜੇ ਹਫਤਾ 10 ਦਿਨ ਲੈ ਜਾਣੇ ਝੋਟੀ ਨੇ।
ਹਫਤੇ ਦੇ ਲਾਗੇ ਬੰਨੇ ਲੈ ਜੂਗੀ।
ਹਾਂਜੀ, ਝੋਟੀ ਆ ਢਿੱਲਾਂ ਸਾਰੀਆਂ ਕੱਢਣੀਆਂ ਨੇ, ਚੰਗੀ ਭਰ ਜਾਣੀ ਨੇ।
ਚੰਗੀ ਭਰ ਜੂਗੀ ਥੱਲੇ। ਬਾਕੀ ਥਾਨ ਵੀ ਚੰਗਾ ਲੱਗਾ ਆ।
ਥਣ ਥੁਣ ਵੇਖੋ ਕਿੰਨਾ ਪਿਆਰਾ ਲੱਗਾ। ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਜੀ, ਗੱਭਣਾ ਆਪਾਂ ਦੇ ਤੱਕ ਦੇ ਹਿਸਾਬ ਨਾਲ ਲੈ ਲਈਦਾ ਡੰਗਰ, ਤੁਹਾਨੂੰ ਪਤਾ।
ਹਾਂਜੀ।
ਹਾਂ, ਪਿਛਲੇ ਘਰ ਵਾਲਾ ਤਾਂ ਆਖੀ ਜਾਂਦਾ ਮੈਂ 8-9 ਕਿਲੋ ਚੋਇਆ ਪਹਿਲੇ ਸੂਏ।
ਕੋਈ ਅੰਦਾਜ਼ਾ ਆਪ? ਅੱਛਾ।
ਹਾਂਜੀ।
ਠੀਕ ਆ।
ਤੇ ਵੇਖੋ ਹੁਣ ਗੱਭਣਾ ਵਾ, ਸੂ ਕੇ ਪਤਾ ਲੱਗੂ ਕੀ ਕਰਦੀਆਂ ਨੇ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਇਹ ਆ ਵੀ ਚਲੋ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ ਵਾ।
ਹਾਂਜੀ ਹਾਂਜੀ, ਤੇ ਗੱਭਣ ਦਾ ਤੱਕ ਨਾਲ ਦੁੱਧ ਹੁੰਦਾ ਜੀ।
ਹਾਂਜੀ। ਦੁੱਧ ਵੱਧ ਵੀ ਕੱਢ ਦਿੰਦੀਆਂ ਵਾ, ਅੰਦਾਜ਼ੇ ਦੇ ਉੱਤੇ ਘੱਟ ਵੀ ਕੱਢ ਦਿੰਦੀਆਂ।
ਬਾਕੀ ਚਲੋ ਝੋਟੀ ਸਾਂਭੀ ਫੇਰ ਚੰਗੀ ਹੈ। ਹਾਂਜੀ, ਸੇਵਾ ਦੇ ਨਾਲ ਬਾਕੀ ਆਪਣਾ ਦੁੱਧ ਤੇ।
ਬਾਕੀ ਉਹ ਤੇ ਥਣ ਇਹਦੇ ਕਰੀ ਦੇਖ ਸਕਦੇ ਜੇ, ਅਗਲੇ ਪਿਛਲੇ ਥਣ। ਬਾਕੀ ਅਗਲੇ ਬਰਾਬਰ ਆ, ਮਤਲਬ ਅਗਲੇ ਇੱਕੋ ਜਿਹੇ ਸਾਈਜ਼ ਦੇ, ਪਿਛਲੇ ਇੱਕੋ ਜਿਹੇ ਸਾਈਜ਼ ਦੇ। ਤੁਸੀਂ ਬਾਕੀ ਆਪਣੀ ਸਮਝ ਨਾਲ ਵੇਖ ਸਕਦੇ ਜੇ। ਇਹ ਜੇ ਕੁਛ ਕੁਛ ਉਨੀ ਕੀ ਭਲਾ ਵੀ ਹਵਾਨੇ ਤੇ ਪਈਆਂ ਹਾਂ। ਆਹ ਦੇਖ ਸਕਦੇ।
ਬਾਕੀ ਆ ਢਿੱਲਾਂ ਢੁੱਲਾਂ ਸਾਰੀਆਂ ਕੱਢਣੀਆਂ, ਬਟਨ ਵਾਲਾ ਹਵਾਨਾ।
ਠੀਕ ਹੈ ਜੇ, ਭਰ ਜਾਣੀ ਹੈ ਜੇ, ਹਫਤਾ 10 ਦਿਨ ਖੜਦੀ ਆ।
ਹਾਂਜੀ ਹਾਂਜੀ।
ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਵੇਖ ਲਓ, ਦੇ ਦੀ 65,000 ਦੀ ਝੋਟੀ।
65 ਦੀ ਨਾ ਕਰੀਏ, ਕਰੀਏ ਕੋਈ ਮਾਨਤਾ ਨਾ।
ਝੋਟੀ ਬੜੀ ਚੰਗੀ ਜੋ, ਵੇਖੋ ਸਹੀ, ਆਪ ਹੀ ਜਾਇਜ਼ ਕੀਤਾ ਕੰਮ ਤੇ।
ਇੱਕੋ ਗੱਲ ਕਰੀਏ ਬਿਲਕੁਲ ਜੈਸ ਨੋ।
ਨਹੀਂ ਠੀਕ ਜੋ
ਬਿਲਕੁਲ ਆਪ ਹੀ ਛੱਡ ਦਿਓ ਜਿੰਨੇ ਦੀ ਛੱਡਣੀ ਆ।
ਪੂਰੇ ਇੱਕੋ ਹੀ ਗੱਲ ਕਰਿਓ ਬਸ।
ਚੱਲ 63,000 ਦੀ ਕਰ ਦੋ, 2000 ਛੱਡ ਦੋ।
63 ਦੀ ਨਾ ਕਰੋ,
ਨਹੀਂ ਮੰਨੋ ਮੇਰੀ ਗੱਲ, ਝੋਟੀ ਤੇ ਵੇਖੋ ਪਹਿਲਾਂ ਕਿੱਦਾਂ ਦੀ।
60 ਦੀ ਕਰ ਦਈਏ ਪੂਰੇ ਦੀ।
ਨਹੀਂ ਠੀਕ ਜੋ,
60 ਚੋਂ ਛੋਟ ਕਰ ਦਈਏ।
ਠੀਕ ਹੁਣ ਮੰਨੋ ਗੱਲ ਨਾ ਕਰੋ 60 ਹਾਂ ਹੋਰ ਹਜ਼ਾਰ ਘੱਟ ਕਰ ਲਓ, 62,000 ਦੀ ਦੇ ਦਾਂਗੇ।
ਉਹ ਨਹੀਂ ਨਹੀਂ, ਛੋਟ ਕਰਨੀ ਆ। ਨਹੀਂ, ਇਹ ਇੱਕੋ ਗੱਲ ਕਰ ਦਈਏ ਫਿਰ।
ਝੋਟੀ ਵੇਖੋ ਨਾ ਕਿੱਦਾਂ ਦੀ ਆ। ਨਹੀਂ ਨਹੀਂ ਠੀਕ ਜੋ, ਉਹਨਾਂ ਤੁਸੀਂ ਕਰੀ ਆਖੋ।
ਨਹੀਂ, ਇੱਕੋ ਗੱਲ ਕਰਨੀ ਬਸ।
ਨਹੀਂ
60 ਚੋਂ 2 ਘੱਟ, ਪੂਰੇ 58 ਦੀ।
ਲੈ
ਪੂਰੇ 58 ਦੀ ਜਾਣ ਦੋ, 60 ਚੋਂ ਵੀ ਕੋਈ ਗੱਲ ਨਹੀਂ, ਜਾਣ ਦੋ।
ਮਿਲਦੀਆਂ ਨਹੀਂ ਜੇ ਬਾਹਰੋਂ, ਕੀ ਕਰਦੇ ਹੋ? ਲੱਖ ਲੱਖ ਰੁਪਈਆ ਲੋਕ ਮੰਗੀ ਜਾਂਦੇ ਜੋ।
58,000 ਦੀ ਜਿਹੜੀ ਆ ਝੋਟੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਹੁਣ ਆਹ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹ ਵੀ ਤੁਸੀਂ ਇੱਕ ਵਾਰੀ ਦੇਖ ਸਕਦੇ ਜੇ, ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹ ਵੀਰ ਜੀ ਪਿਓਰ ਮੁਰ੍ਹਾ ਜੋ, ਇਹਨੇ ਤੀਜੇ ਚੌਥੇ ਸੂਏ ਸੂਣਾ।
ਹਾਂਜੀ, ਠੀਕ ਆ,
ਹਾਂਜੀ, ਪਿਛਲੇ ਘਰ ਤੀਜੇ ਆਂਦੇ ਸੀ, ਚਲੋ ਸੂਆ ਇੱਕ ਅੱਧਾ ਲੋਕ ਘੱਟ ਹੀ ਦੱਸ ਦਿੰਦੇ।
ਠੀਕ ਆ।
ਹਾਂ, ਤੀਜੇ ਨਹੀਂ ਤੇ ਚੌਥੇ ਹੈਗੀ। ਬਾਕੀ ਮਹੀਂ ਦੁੱਧ ਵਾਲੀ, ਹੁਣ ਉਹ ਕਹਿੰਦੇ ਸੀ 10 ਕਿਲੋ ਦੁੱਧ ਚੋਇਆ, ਤੇ ਇਹਦੇ ਗੱਭਣਾ ਪਸ਼ੂ ਤੁਹਾਨੂੰ ਪਤਾ ਤੱਕਣਾ ਹੁੰਦਾ ਕੰਮ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ? ਅੱਛਾ, ਠੀਕ ਹੈ ਜੀ।
ਬਾਕੀ ਹੈ ਜਾਤ ਵਾਲੀ, ਵੇਖੋ ਪਿਓਰ ਮੋਹਰਾ ਕਿਤੇ ਵਾਲ ਵੀ ਨਹੀਂ ਚਿੱਟਾ, ਵੇਖੋ ਪੂਛ ਤੱਕ ਐ ਕਾਲੇ ਵਾਲ।
ਖੋਲੋ ਹਾਂ ਫਿਰ ਤੋਰ ਦਈਏ। ਠੀਕ ਹੈ, ਤੋਰ ਦੋ।
ਹਾਂਜੀ
ਬਾਕੀ ਉਤਰ ਇਹ ਵੀ ਚਲੋ ਕੱਦ ਕਾਠ ਚੰਗਾ ਵਾ,
ਹਾਂਜੀ ਹਾਂਜੀ,
ਸੂਣ ਤੱਕ ਇਹਨੇ ਵੀ ਚੰਗਾ ਭਰ ਜਾਣਾ। ਇਹਨੇ ਇਹ ਵੀ ਜ਼ਿਆਦਾ ਟਾਈਮ ਨਹੀਂ ਖੜਨਾ, 2-4 ਦਿਨ ਹੀ ਖੜਨੇ ਨੇ।
2-4 ਦਿਨ
ਇਹ ਤਿਆਰ ਹੀ ਆ ਲਗਭਗ। ਤੇ ਮੁੱਲ ਫਿਰ ਇਹਦਾ
ਮੁੱਲ ਵੇਖ ਲਓ, ਦੇ ਦੇ 60 ਦੀ ਮੈਂ
ਇੱਕ ਵਾਰੀ ਹਵਾਨੇ ਦਾ ਫਿਰ ਤੋਂ ਦੇਖ ਸਕਦੇ ਜੀ। ਕਿੰਨਾ ਰੱਖਣਾ ਇਹਦਾ ਮੁੱਲ?
60,000 ਦੀ ਦੇ, ਮਹੀਂ ਬੜੀ ਚੰਗੀ ਜੀ।
ਕਰੋ ਕੋ ਮਾਨਤਾ ਨਾ ਹੋਰ ਆਪ ਹੀ ਕਰ ਦੋ, ਥੋੜੇ ਕੁ ਛੋਟ ਕਰ ਦੋ।
ਠੀਕ ਜੋ, ਅਰੇ ਯਾਰ 2000 ਘੱਟ ਕਰ ਲਓ, 58,000 ਦੀ ਕਰ ਦੋ, 2000 ਛੱਡਤਾ ਹੁੰਦੇ।
ਖਲ ਖੁਲ ਖਾਣੀ ਇਹਨੇ ਜਾ ਕੇ ਅਜੇ। ਦੋ ਨਾ ਛੱਡੋ ਫਿਰ, ਇੱਕੋ ਗੱਲ।
ਹਾਂ, 2000 ਤੋਂ ਘੱਟ ਉੱਦਾਂ ਬੋਰੀ 1800 ਦੀ ਹੋਣੀ ਜੋ।
ਠੀਕ ਆ, ਚਲ ਇੱਕੋ ਗੱਲ ਕਰੀਏ ਫਿਰ।
ਨਹੀਂ ਠੀਕ ਜੋ, ਹੁਣ ਮੰਨੋ ਗੱਲ, ਮਹੀਂ ਬੜੀ ਚੰਗੀ।
60 ਚੋਂ 2 ਨਾ ਛੱਡੋ, 3 ਵੀ ਨਾ ਛੱਡੋ, 4 ਵੀ ਨਾ ਛੱਡੋ, 5 ਪੂਰਾ ਹੀ ਛੱਡ ਦੋ।
ਜ਼ਿਆਦਾ ਨਾ ਕਰ, ਨਾ ਜ਼ਿਆਦਾ ਘੱਟ ਕਰਿਆ ਕਰੋ।
ਪੂਰਾ 5, 55,000 ਦੀ ਦੇ ਦਈਏ ਜਿਹੜੀ ਇਹ ਵਾਲੀ। 55,000 ਤੇ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਚਲੋ ਠੀਕ ਜੀ,
ਬਾਕੀ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਤੇ ਹੁਣ ਆ ਗਈ ਆਪਣੇ ਕੋਲ ਗਾਵਾਂ ਆ ਗਈਆਂ ਸੂਈਆਂ ਸਵਾਈਆਂ। ਆ ਪਹਿਲਾ ਸੂਆ ਜਾਪਦੀ ਜੇ?
ਪਹਿਲਾ ਸੂਆ ਚੌਗੀ ਜੋ ਵੀਰ ਜੀ।
ਪਹਿਲਾ ਸੂਆ ਤੇ ਮੂੰਹ ਜਿਹੜੀ ਚਾਰ ਦੰਦ ਬਿਲਕੁਲ ਫਿਕਸ ਹਵਾਨੇ ਦੀ ਆ। ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਵੀਰ ਜੀ ਆਹ ਬੱਚਾ ਲਾ ਲਓ 8-10 ਦਿਨ ਹੋ ਗਏ ਹੋਣਗੇ।
ਹਾਂ, ਬਿਲਕੁਲ ਕੂਲਾ ਹੀ ਬੱਚਾ ਜਿਹੜਾ ਮਗਰ
ਹਾਂਜੀ, ਹਾਂ ਵੇਖੋ ਇਹ ਪਛਾੜੀ ਨਾਲ ਮਾਰੋ ਕੈਮਰਾ ਜੇ ਉਦਾਂ ਹੀ ਲੱਗੂ।
ਜੀ, ਆਹ ਦੇਖ ਸਕਦੇ ਜੀ। ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਵੀਰ ਜੀ ਹੁਣ ਇਹਦੇ ਕੋਲ 9 ਕਿਲੋ ਆ, 8-9 ਕਿਲੋ ਦੁੱਧ ਆ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਚਲੋ ਆਪਣੀ ਸੇਵਾ ਨਾਲ ਕਿਲੋ 2 ਕਿਲੋ ਹੋਰ ਵੱਧ ਸਕਦੀ, 10 ਕਿਲੋ ਤੇ ਕਰ ਹੀ ਜਾਏਗੀ।
ਠੀਕ, ਮਤਲਬ 10-11 ਲੀਟਰ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗਾ।
ਸੇਵਾ ਦੀ ਗੱਲ ਸਾਡੇ ਕੋਲ ਆਈ ਕੱਲ ਜੋ ਜੇ।
ਅੱਛਾ, ਉਸ ਤਰ੍ਹਾਂ ਇਹ ਵੀ ਵੈੜ ਸੋਹਣੀ ਆ ਤੇ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊ, ਦੁੱਧ ਇਹਨੇ ਚੰਗਾ ਭਰੀ ਜਾਣਾ।
ਹਾਂਜੀ, ਵੈੜ ਸੋਹਣੀ ਹੈ। ਹਾਂਜੀ ਹਾਂਜੀ,
ਤੋਰ ਦੋ ਫਿਰ ਇੱਕ ਵਾਰੀ ਨਾ। ਫਿਕਸ ਜੀ ਅਡਰ ਦੀ ਆ। ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਣਾ, ਨਾਲ ਸੋਹਣ ਪੁਣੇ ਦਾ ਤੇ ਉਮਰ ਦਾ ਵੀ ਮੁੱਲ ਪੈਣਾ ਇਹਦਾ।
ਇਹ ਚੌਗੀ ਆ ਵੀਰ ਜੀ।
ਮੂੰਹ ਜਿਹੜੀ ਚਾਰ ਦੰਦ, ਦੰਦ ਇਹਦੇ ਤੁਹਾਨੂੰ ਹੁਣੇ ਦਿਖਾ ਦਿਆਂਗੇ। ਦੰਦ ਦਿਖਾਈ ਤਾਂ ਵਧੀਆ ਇੱਥੇ
ਇੱਥੇ ਕੱਚੇ ਥਾਂ ਦਿਖਾ ਦੇ, ਵੇਖੀ ਵੇਖੀ
ਥੋੜਾ ਕਰਦੀ ਆ।
ਮੈਂ ਨਹੀਂ ਜ਼ੋਰ ਨਾ ਫੜਾ ਹੋਰੇ।
ਹਾਂ, ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ। ਚਲੋ ਲੈ ਜਾਓ, ਕੋਈ ਨਹੀਂ। ਬਾਕੀ ਕੋਈ ਵੀਰ ਆਣ ਕੇ ਵੇਖ ਲੈ, ਹੈਗੀ ਪਿਓਰ ਚਾਰ ਦੰਦ ਆ ਤੇ ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਵੀ ਆ। ਸਾਈਡ ਵਾਲੇ ਜੇ ਦੋਵੇਂ ਦੰਦ ਤੇ ਖਲੋਤੇ ਆ ਇਹਦੇ, ਕੋਈ ਤੋੜਿਆ ਵੀ ਨਹੀਂ ਉਹਨਾਂ ਚੋਂ। ਤੇ ਬਾਕੀ ਥਣ ਵੀ ਤੇ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਰੱਖ ਦਈਏ?
ਮੁੱਲ ਵੇਖ ਲਓ, ਵੱਛੀ ਤੇ ਬੜੀ ਚੰਗੀ ਆ, ਥਣ ਬਸ ਥੋੜਾ ਛੋਟਾ ਵੱਛੀ ਦਾ, ਤੇ ਜੇ ਥੋੜਾ ਥਣ ਨਾਲ ਲੰਮਾ ਹੁੰਦਾ ਜਾਂ ਫਿਰ ਤੇ ਵੱਛੀ ਤੁਹਾਨੂੰ ਵੀ ਪਤਾ 45-46 ਹਜ਼ਾਰ ਦੀ ਚਵਾਈਆਂ ਚ ਹੋ ਜਾਣਾ।
ਹਾਂਜੀ, ਬਾਕੀ ਉਹ ਤੇ ਚਲੋ ਅਜੇ ਚਵਾਈਆਂ ਚ ਅਜੇ ਤੇ ਕਰ ਜੂਗੀ ਹੋਰ।
ਹਾਂਜੀ, ਤੇ ਵੇਖ ਲਓ 40,000 ਦੀ ਦੇ ਦੇ।
ਹਾਂਜੀ ਹਾਂਜੀ, ਕਰ ਦਈਏ ਥੋੜਾ ਕਮਾਣਾ ਹੋਰ।
ਨਹੀਂ ਠੀਕ ਜੋ ਵੱਛੀ ਦਾ ਉਹਦਾ ਤੁਹਾਨੂੰ ਪਤਾ 45-50 ਹਜ਼ਾਰ ਦੀ, ਬਸ ਥਣ ਥੋੜੇ ਛੋਟੇ ਨੇ, ਪਹਿਲਾਂ ਕਿਸੇ ਕੇਅਰ ਨਹੀਂ ਕੀਤੀ ਸੂਣ ਤੋਂ ਪਹਿਲਾਂ, ਜਦੋਂ ਬੂੰਦਾਂ ਵਾਲੀ ਦਵਾਈ ਦੂਈ ਦਿੰਦੇ ਨਾ, ਟੀਕਾ ਟਾਕਾ ਲਾ ਦਿੰਦੇ, ਥਣ ਲੰਬੇ ਹੋ ਜਾਣੇ।
ਹਾਂਜੀ ਹਾਂਜੀ, ਬਾਕੀ ਚਲੋ ਫਿਰ ਵੀ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਹੈਗਾ ਵਾ, ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।
ਹਾਂਜੀ ਹਾਂਜੀ, ਉੱਦਾਂ ਠੀਕ ਹੈ ਚੋਣ ਨੂੰ। ਹਾਂਜੀ,
ਕਰੋ ਇਹ ਵੀ ਕੋਈ ਮਾਨਤਾਨ ਫਿਰ ਜੇ ਅੱਜ ਹੀ ਗੱਲ ਕਰੀਏ ਤੇ ਦਈਏ ਵੀ।
ਮੈਂ ਤਾਂ ਨਾ ਠੀਕ ਜੋ 40,000 ਦੀ ਦੇ,
ਕਿੰਨੇ ਦੀ? ਨਹੀਂ, 40 ਦੀ ਨਾ ਦੇ ਦਈਏ, ਥੋੜਾ ਕੁ ਕਰ ਦਈਏ। ਠੀਕ ਹੈ, ਚਲੋ ਫਿਰ ਵੀ ਥੋੜਾ ਕੁ ਕਰ ਦਈਏ,
ਚਲੋ ਹਜ਼ਾਰ ਘੱਟ ਕਰ ਲਓ।
ਥੋੜਾ ਕੁ ਹੋਰ।
ਨਹੀਂ ਠੀਕ ਜੋ ਵੱਛੀ ਦਾ ਵੇਖੋ ਨਾ ਪਹਿਲਾਂ ਤਾਂ ਇਹ ਗੱਲੇ ਪੈਸਿਆਂ ਵਾਲਾ ਨਾ ਵੇਖੋ, ਵੱਛੀ ਦਾ ਸੋਹਣਪੁਣਾ ਵੇਖੋ ਕਿੰਨਾ ਤੇ ਬਾਕੀ ਥੱਲਿਓਂ ਵੇਖੋ ਵੱਛੀ ਕਿੰਨੀ ਸਾਫ਼ ਹੈ।
ਕਿੰਨੇ ਦੀ ਦੇਣੀ ਆ? 37-37 ਦੇ ਲਾਗੇ ਬੈਠੇ ਜੀ ਜਾਪਦਾ ਤੁਸੀਂ।
ਨਹੀਂ 37 ਨੂੰ ਛੱਡੋ ਤੁਸੀਂ, ਠੀਕ ਜੋ ਹਜ਼ਾਰ ਘੱਟ ਕਰ ਲਓ 40 ਤੋਂ।
37 ਦੇ ਨਾ ਦਈਏ,
ਮੰਨੋ ਮੇਰੀ ਗੱਲ ਨਾ, ਜ਼ਿਆਦਾ ਸਾਰਿਆਂ ਡੰਗਰਾਂ ਚੋਂ ਨਾ ਘੱਟ ਕਰਿਆ ਕਰੋ ਜ਼ਿਆਦਾ।
ਪੂਰੇ 35 ਦੀ।
ਨਾਲੇ ਇੱਕ ਅੱਧੇ ਜਦੋਂ ਬੰਦਾ ਆ ਜਾਂਦਾ, ਚੱਲ ਕੋਈ ਗੱਲ ਨਹੀਂ।
ਜਾਨ ਤੋਂ 35 ਦੀ ਪੂਰੇ ਦੀ।
ਠੀਕ ਆ, 35,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਚਲੋ ਠੀਕ ਜੀ।
ਤੇ ਆ ਜਿਹੜੀ ਆ ਸੂਈ ਸਵਾਈ ਆ, ਥਣ ਜਿਹੜਾ ਇਹਦੇ ਕਰੀ ਦੇਖ ਸਕਦੇ, ਥਣ ਜਿਹੜਾ ਪੂਰਾ ਕਮਾਲ ਦਾ ਵਾ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹਦੇ ਕੋਲ ਵੀ ਜੀ 10 ਕਿਲੋ ਦੁੱਧ ਆ।
ਤਿਆਰ ਹੋਣ ਮੌਕੇ ਤੇ
ਬਾਕੀ ਸ਼ਾਹੀ ਵਾਲ ਜੋ ਤੇ ਵੇਖੋ ਹੈ ਠੰਡੀ ਬਿਲਕੁਲ।
ਠੰਡੀ ਧੀਰੀ ਆ।
ਹਾਂਜੀ, ਕੋਈ ਰੱਸੀ ਨਹੀਂ, ਗੱਲ ਨਹੀਂ ਬਾਤ ਨਹੀਂ।
ਇਹਦਾ ਜਿਹੜਾ ਮੁੱਲ ਠੰਡੀ ਧੀਰੀ ਦਾ ਹੀ ਪੈਣਾ ਆ।
ਹਾਂਜੀ,
ਤੇ ਆ ਬੱਚਾ ਕਿੰਨੇ ਕੁ ਦਿਨ ਹੋ ਗਏ ਹੋਏ ਸੂਣ?
ਇਹਨੂੰ ਲਾ ਲਓ ਜੀ 15 ਕੁ ਦਿਨ ਹੋ ਗਏ ਹੋਣੇ।
ਤੇ 10 ਲੀਟਰ ਦੁੱਧ ਜਿਹੜਾ ਤਿਆਰ ਹੈ।
10 ਕਿਲੋ ਦੁੱਧ ਆ। ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਆ ਵੀ ਇਹਦੇ ਥੋੜੇ ਨਿਸ਼ਾਨ ਜਿਹੇ ਹੈਗੇ ਆ ਸਰੀਰ ਤੇ, ਉਹ ਪੱਕੇ ਆ ਜਿਹੜੇ ਪੁਰਾਣੇ ਜਿਸ ਤਰ੍ਹਾਂ ਹੁੰਦੇ ਆ।
ਪੁਰਾਣੇ। ਹਾਂਜੀ, ਉਹ ਹੀ
ਤੇ ਇਹਦਾ ਮੁੱਲ ਵੀਰ ਜੀ ਫਿਰ ਕਿੰਨਾ ਜੇ?
ਮੁੱਲ ਵੇਖ ਲਓ, ਜੇ ਤੇ ਨਿਸ਼ਾਨ ਨਾ ਹੁੰਦੇ ਤੇ ਫਿਰ ਤਾਂ ਤੁਹਾਨੂੰ ਪਤਾ ਵੱਛੀ 45,000 ਦੀ।
ਹਾਂਜੀ,
ਹਾਂਜੀ,
ਹੁਣ ਕਿੰਨੇ ਦੀ?
38,000 ਦੀ ਦੇ ਦੀ ਵੱਛੀ।
ਅੱਛਾ, 38 ਦੀ।
ਹਾਂ, ਵੱਛੀ ਬੜੀ ਚੰਗੀ ਜੋ।
ਆਪ ਹੀ ਜੈਸ ਨੋ ਕਰੋ ਇਹ ਕਿੰਨੇ ਦੀ ਦੇਣੀ ਹੈ।
ਬਾਕੀ ਵੱਛੀ ਵੇਖੋ ਵੀ ਹੈ ਕਿੰਨੀ ਠੰਡੀ ਹੈ, ਥੋੜਾ ਕਿ ਲੱਤ ਇੱਧਰ ਉੱਧਰ ਕਰ ਦੇਣੀ, ਭਾਵੇਂ ਜਾਣਾ ਥੱਲੇ ਬੈਠਾ ਰਹੇ।
ਠੀਕ ਆ, ਆਪ ਹੀ ਜੈਸ ਨੋ ਕਰੋ ਕਿੰਨੇ ਦੀ ਕਰਨੀ ਆ।
ਹਾਂਜੀ, ਠੀਕ ਜੋ, ਮੰਨੋ ਗੱਲ ਤੇ ਪੂਰੇ 35 ਦੀ ਕਰਦਾ।
ਜੈਸ ਨੂੰ ਆਪ ਕਰ ਦੋ, ਹੋਰ ਕਰ ਦੋ।
ਨਹੀਂ, ਬਰਾਬਰ ਹੀ ਹੁਣ ਜਾਣ ਦੋ ਵੀ 35 ਦੀ ਤੇ ਵੀ 35 ਦੀ।
ਨਹੀਂ ਫਿਰ ਬਰਾਬਰ ਉਹਦੇ ਨਾਲ ਨਾ ਕਰੀਏ,
ਮੰਨੋ ਗੱਲ। ਠੀਕ ਜੋ।
ਆਪ ਕਰ ਦੋ ਕਿੰਨੇ ਦੀ ਕਰਨੀ, ਉਹਦੇ ਨਾਲ ਫਰਕ ਤੇ ਪਾਈਏ ਕੋ।
ਚਲ ਹੋਰ ਹਜ਼ਾਰ 2000 ਘੱਟ ਕਰ ਲਓ,
ਕਿੰਨੇ ਦੀ?
33,000 ਦੀ ਜਾਣ ਦੋ।
ਕਿੰਨੇ ਦੀ? 30 ਦੀ?
ਨਹੀਂ, 30 ਦੀ ਐਵੇਂ ਦੱਸਾਂ ਮਿਲਦੀਆਂ ਨਹੀਂ ਜੇ ਮੰਨ ਲਓ।
ਜਾਣ ਤੋਂ ਪੂਰੇ 30 ਦੀ ਹੁਣ ਕਿਹਾ ਤਾਂ ਵਾ ਤੇ।
ਨਹੀਂ, ਮੰਨੋ ਗੱਲ ਨਹੀਂ, ਤੁਸੀਂ ਤੇ ਕਹਿ ਦਿੰਦੇ ਜੋ, ਮੁੜ ਕੇ ਸਾਨੂੰ ਨਹੀਂ ਨਾ ਮਾਲ ਮਿਲਦਾ ਬਾਹਰੋਂ।
ਕੋਈ ਨਹੀਂ, ਹੋ ਗਈ 30 ਦੀ ਪੂਰੇ ਦੀ।
ਵੱਛੀ ਥੱਲਿਓਂ ਤੇ ਵੇਖੋ ਵੀ ਕਿਦਾਂ ਦੀ ਹੈ, ਮੱਝਾਂ ਵਾਲਾ ਥਣ ਲੱਗਾ, ਕਮੀ ਥੋੜਾ ਹੈਗੀ ਡੰਗਰ ਤੇ।
ਨਹੀਂ ਚਲੋ ਥੱਲਿਓ ਚੰਗੀ ਆਹ ਦੇਖ ਸਕਦੇ, ਥੱਲਿਓ ਚੰਗੀ ਸਫਾਈ ਜਿਹਾ। ਤੇ ਆ ਜਿਹੜੀ ਗਾਂ ਗੱਭਣ ਆ,
ਹਾਂਜੀ, ਇਹ ਗੱਭਣ ਚ।
ਮੈਂ ਜਰਸੀ ਆ ਜਿਹੜੀ ਆ ਦੇਖ ਸਕਦੇ ਚਿਹਰਾ ਇਹਦਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੇਖੋ ਜੀ ਗੱਭਣ ਆ ਡੰਗਰ। ਹੁਣ ਜਿਹੜੀਆਂ ਸੂਈਆਂ ਉਹਦੇ ਆਪਾਂ ਚੋਈਆਂ ਵੇਖ ਕੇ ਦੱਸਦਾ ਵੀ ਇੰਨਾ ਦੁੱਧ ਆ।
ਹਾਂਜੀ ਹਾਂਜੀ,
ਹਾਂਜੀ, 10 ਕਿਲੋ ਵੀ ਕੱਢ ਸਕਦੀ, 10 ਤੋਂ ਤਾਂ ਵੀ ਜਾ ਸਕਦੀ, ਤੇ ਸੇਵਾ ਦੀ ਆਪਣੀ ਤੇ ਗੱਲ ਆ।
ਤੋਰ ਦੋ ਫਿਰ ਇਹਨੂੰ,
ਬਾਕੀ ਜਾਤ ਬਰੀਡ ਵੇਖੋ ਕਿੰਨੀ ਚੰਗੀ ਹੈ।
ਖੋਲੋ ਤੋਰੀਏ ਫਿਰ। ਤੇ ਬਾਕੀ ਆ ਥਣ ਤੇ ਦੇਖ ਸਕਦੇ ਆ ਲਾਗੇ ਤੋਂ, ਤੇ ਮਿਲਕ ਨੂੰ ਵੀ ਚੰਗੀ ਲੱਗੀ। ਇਹ ਦੁੱਧ ਚਲੋ ਚੰਗਾ ਭਰੀ ਜਾਊਗੀ।
ਬਾਕੀ ਆ ਮੂੰਹ ਵਾਲਾ ਕੈਮਰਾ ਮਾਰੋ, ਵੇਖੋ ਵੱਛੀ ਕਿੱਦਾਂ ਦੀ, ਬਹੁਤ ਸੋਹਣੀ ਆ ਵੱਛੀ ਤੇ।
ਚਿਹਰਾ ਬੜਾ ਪਿਆਰਾ ਵਾ ਇਹਦਾ, ਹੈਗੀ ਜਰਸੀ।
ਸਿਰਫ ਇਹ ਵੀ ਸੇਵਾ ਕੇ ਘੱਟ ਕੀਤੀ ਵੱਛੀ, ਸਾਂਭੀ ਚੰਗੀ ਹੋਈ।
ਸਾਂਭ ਥੋੜੀ ਜਿਹੀ ਘੱਟ ਹੋਈ ਆ, ਇੱਕ ਟਾਈਮ ਹੀ ਚਲੋ ਸਵੇਰੇ ਸਵੇਰ ਦਾ ਵਾ, ਜੇ ਪੂਰੇ ਪਸ਼ੂ ਰੱਜੇ ਵੀ ਨਹੀਂ ਆ।
ਕਿੰਨਾ ਇਹਦਾ ਮੁੱਲ ਰੱਖਣਾ ਫਿਰ?
ਵੱਛੀ ਦੇ ਦਈਏ 35,000 ਦੀ।
ਛੱਡ ਦਈਏ ਥੋੜ੍ਹੀ ਜਿਹੀ ਸਾਂਭ ਸੁੰਭ
ਨਹੀਂ, ਵੱਛੀ ਬੜੀ ਚੰਗੀ ਹੈ, ਸਿਰਫ ਆ ਖਲ ਦੀ ਬੋਰੀ ਖਾ ਗਈ ਤੇ ਉਹ ਵੱਛੀ ਵੇਖੋ।
ਆਹ ਤੇ ਬੋਰੀ ਜੋਗੇ ਛੱਡ ਦਈਏ
ਸਾਰਾ ਸਾਡੇ ਕੋਲ ਛਡਾਈ ਜਾਣੇ ਦਾ।
ਤੇ ਹੋਰ ਤੁਹਾਡੇ ਕੋਲ ਛਡਾਉਣਾ ਆ।
ਚਲੋ ਛੱਡ ਦੋ 2000, 33,000 ਦੀ ਜਾਨ।
ਕਿੰਨਾ? ਇੱਕੋ ਗੱਲ ਕਰੀਏ ਫਿਰ, 60,000 ਦਾ ਜੋੜਾ ਹੀ, 30 30 ਦੀ ਜਿਹੜੀ ਕੋਈ ਮਰਜ਼ੀ ਲੈ ਜੇ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਨਹੀਂ ਠੀਕ ਹੈ, ਨਾ ਕਰਿਓ ਕੋਈ ਗੱਲ। ਚਲੋ ਠੀਕ ਹੈ ਜੀ।
ਠੀਕ ਜੀ। ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ ਆਪਣੀ ਤਸੱਲੀ ਕਰਕੇ।
ਹਾਂਜੀ, ਜਿਹੜੀਆਂ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ, ਠੀਕ ਹੈ,
ਸੂਈਆਂ ਨੂੰ ਚੋ ਖੜੋ ਮੇਰਾ ਭਰਾ, ਮੁੜ ਕੇ ਇੱਕ ਦਿਨ ਇੱਧਰ ਫੋਨ ਫਾਨ ਕਰੀਏ ਫਿਰ ਸਹੀ ਨਹੀਂ ਲੱਗੀਦਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝ ਕਰੋ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।